ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਸੰਕਟ ਆਇਆ ਹੋਇਆ ਹੈ। ਹੜ੍ਹਾਂ ਦੇ ਕਾਰਨ ਪੰਜਾਬ ਦੇ ਲੋਕ ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਆਪਣੇ ਭਰਾਵਾਂ ਦੇ ਨਾਲ ਹਿੱਕ ਡਾਹ ਕੇ ਖੜ੍ਹ ਗਏ ਹਨ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਜਿਨ੍ਹਾਂ ਦੇ ਨਾਲ ਮੈਂ ਆਪਣੇ ਭਰਾਵਾਂ ਦਾ ਧੰਨਵਾਦ ਕਰ ਸਕਾਂ। ਮੈਂ ਚਾਰ ਲਾਈਨਾਂ ਲਿਖੀਆਂ ਨੇ, ਉਹ ਲਾਈਨਾਂ ਦੇ ਵਿੱਚ ਮੈਂ ਪੰਜਾਬ ਵਾਸੀਆਂ ਦਾ, ਆਪਣੇ ਭਰਾਵਾਂ ਦਾ ਦਿਲੋਂ ਧੰਨਵਾਦ ਕੀਤਾ। ਧਿਆਨ ਨਾਲ ਜ਼ਰੂਰ ਸੁਣਨਾ ਜੀ। ਸੰਕਟ ਪੰਜਾਬ ਤੇ ਆ ਗਿਆ ਭਾਰਾ, ਸੰਕਟ ਪੰਜਾਬ ਤੇ ਆ ਗਿਆ ਭਾਰਾ, ਪੰਜਾਬ ਖੜ ਗਿਆ ਹਿੱਕ ਡਾਹ ਕੇ ਸਾਰਾ, ਖੜ ਗਿਆ ਪੰਜਾਬ ਹਿੱਕ ਡਾਹ ਕੇ ਸਾਰਾ। ਮਾਰਿਆ ਸਭ ਨੇ ਹਾਅ ਦਾ ਨਾਅਰਾ, ਮਾਰਿਆ ਸਭ ਨੇ ਹਾਅ ਦਾ ਨਾਅਰਾ, ਭੋਰਾ ਨਾ ਘਬਰਾਇਆ ਏ। ਔਖੇ ਟਾਈਮ ਪੰਜਾਬ ਸਭ ਨਾਲ ਖੜਦਾ ਆਇਆ ਏ, ਔਖੇ ਟਾਈਮ ਪੰਜਾਬ ਸਭ ਨਾਲ ਖੜਦਾ ਆਇਆ ਏ। ਪਹਿਲਾਂ ਵੀ ਸੰਕਟ ਆਏ ਬਥੇਰੇ, ਪਹਿਲਾਂ ਵੀ ਸੰਕਟ ਆਏ ਬਥੇਰੇ, ਲੋਕਾਂ ਦੇ ਵੱਡੇ ਵੱਡੇ ਨੇ ਜੇਰੇ। ਪਹਿਲਾਂ ਵੀ ਸੰਕਟ ਆਏ ਬਥੇਰੇ, ਲੋਕਾਂ ਦੇ ਵੱਡੇ ਵੱਡੇ ਨੇ ਜੇਰੇ। ਹੁਣ ਵੀ ਇਕੱਠੇ ਹੋ ਗਏ ਸਾਰੇ, ਹੁਣ ਵੀ ਇਕੱਠੇ ਹੋ ਗਏ ਸਾਰੇ, ਆਪਣਾ ਏਕਾ ਵਿਖਾਇਆ ਏ। ਔਖੇ ਟਾਈਮ ਪੰਜਾਬ ਸਦਾ ਹੀ ਖੜਦਾ ਆਇਆ ਏ, ਔਖੇ ਟਾਈਮ ਪੰਜਾਬ ਸਭ ਨਾਲ ਖੜਦਾ ਆਇਆ ਏ। ਨੁਕਸਾਨ ਹੋ ਗਿਆ ਚਾਹੇ ਬਾਹਲਾ, ਨੁਕਸਾਨ ਹੋ ਗਿਆ ਚਾਹੇ ਮਾੜਾ, ਫੇਰ ਵੀ ਰੱਬ ਦੇ ਫੇਰਦੀ ਮਾਲਾ। ਨੁਕਸਾਨ ਹੋ ਗਿਆ ਚਾਹੇ ਬਾਹਲਾ, ਫੇਰ ਵੀ ਰੱਬ ਦੇ ਫੇਰਦੀ ਮਾਲਾ। ਲਿਆਏ ਡੰਗਰਾਂ ਵਾਸਤੇ ਚਾਰਾ, ਲਿਆਏ ਡੰਗਰਾਂ ਵਾਸਤੇ ਚਾਰਾ, ਬਦਾਮਾਂ ਦਾ ਲੰਗਰ ਚਲਾਇਆ ਏ। ਔਖੇ ਟਾਈਮ ਪੰਜਾਬ ਸਭ ਨਾਲ ਖੜਦਾ ਆਇਆ ਏ, ਔਖੇ ਟਾਈਮ ਪੰਜਾਬ ਸਭ ਨਾਲ ਖੜਦਾ ਆਇਆ ਏ। ਸਾਡੇ ਕਲਾਕਾਰ ਜੋ ਭਾਈ, ਸਾਡੇ ਕਲਾਕਾਰ ਜੋ ਭਾਈ, ਆ ਕੇ ਵਿੱਚ ਮੁਸੀਬਤ ਖੜ ਗਏ। ਸਾਡੇ ਕਲਾਕਾਰ ਜੋ ਭਾਈ, ਉਹ ਵੀ ਆ ਕੇ ਵਿੱਚ ਮੁਸੀਬਤ ਖੜ ਗਏ। ਕਹਿੰਦੇ ਦੱਸੋ ਕੀ ਕੀ ਲੈਣਾ, ਕਹਿੰਦੇ ਦੱਸੋ ਕੀ ਕੀ ਲੈਣਾ, ਪਹੇੜੀ ਵਾਲੇ ਲਾਡੀ, ਪਹੇੜੀ ਵਾਲੇ ਲਾਡੀ, ਉਹੀ ਸਮਾਨ ਪਹੁੰਚਾਇਆ ਏ।
ਔਖੇ ਟਾਈਮ ਪੰਜਾਬ ਸਭ ਨਾਲ ਖੜਦਾ ਆਇਆ ਏ। ਔਖੇ ਟਾਈਮ ਸਾਡਾ ਪੰਜਾਬ ਸਭ ਨਾਲ ਖੜਦਾ ਆਇਆ ਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।